ਗੱਲ ਨਹੀਂ ਸਮਝ ਆਣੀ ਤੁਹਾਡੀ।
ਗੰਗਾਨਗਰ ਤੋਂ ਅੰਮ੍ਰਿਤਸਰ ਜਾਣੀ ਹੈ ਦੀ ਹੋ ਗਈ ਸਵਾਰੀ।
ਮੈਨੂੰ ਪਤਾ, ਐਵੇਂ ਇਹਨਾਂ ਨੂੰ ਲਾਰਾ ਲਾਉਣ ਦਾ ਫਾਇਦਾ ਕੋਈ ਨਹੀਂ। ਰਾਤ ਨੂੰ ਚਲਾ ਲਓ, ਰਾਤ ਨੂੰ ਸਾਨੂੰ ਕੋਈ ਨਹੀਂ, ਉਸੇ ਟਾਈਮ ਹੀ ਅਸੀਂ ਤੁਰ
ਹੋਇਆ ਤਾਂ ਤੇਰੇ ਵਿੱਚੋਂ ਹੀ ਨਿਕਲ ਗਏ।
ਗੁਰੂ ਨਗਰ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿੱਥੇ ਵੀ ਕੋਈ ਚਾਹ ਪੀ ਜਾਂਦਾ ਹੈ, ਉਹ ਵੀ ਚੁੱਪ ਦਾ ਦਾਨ ਬਖਸ਼ੋ। ਜਿੰਨਾ ਵੀ ਮਾਹੌਲ ਸੁਚੱਜਾ ਬਣਾਇਆ ਜਾਵੇ, ਓਨਾ ਹੀ ਅੱਛਾ ਲੱਗਦਾ। ਸੋ ਸਾਰਿਆਂ ਤੋਂ ਪਹਿਲਾਂ ਗੁਰੂ ਸਰਦਾਰ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਆਪਣੇ ਦਰਮਿਆਨ ਪਹੁੰਚੇ ਹੈ, ਕਿਉਂਕਿ ਸਾਰਿਆਂ ਨੂੰ ਹੀ ਪਤਾ ਹੈ ਕਿ ਬਲਾਕ ਸੰਮਤੀ ਜਿਨ੍ਹਾਂ ਦੇ ਗੁਰੂਸਰ ਜ਼ੋਨ, ਚਾਰ ਜ਼ੋਨ ਆਪਣੇ ਹਲਕੇ ਦੇ ਵਿੱਚ ਬਣਾਏ ਗਏ ਹੈ। ਜਿਹੜਾ ਗੁਰੂਸਰ ਜ਼ੋਨ ਹੈ, ਆਪਣੇ ਹੀ ਨਗਰ ਦਾ ਸਰਦਾਰ ਨਾਇਬ ਸਿੰਘ ਜੀ ਪ੍ਰੇਮੀ, ਮੇਰੇ ਬੜੇ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਸੜਕ ਵਾਸੀ, ਨਾਲ ਬਾਦੀਆਂ ਨਗਰ, ਇਹ ਦੋ ਨਗਰਾਂ ਦੀ ਬਲਾਕ ਸੰਮਤੀ ਦੀ ਚੋਣ ਹੈ, ਜਿਹਨੂੰ ਆਪਾਂ ਛੋਟੀ ਵੋਟ ਬੋਲਦੇ ਹਾਂ। ਉਹਦੇ ਵਿੱਚ ਆਪਣੇ ਬੜੇ ਹੀ ਜਾਣੇ ਪਛਾਣੇ ਦਾ ਉਸ ਨੂੰ ਪੱਪ ਦੇ ਨਾਂ ਨਾਂ ਨਾਲ ਜਾਣਿਆ ਜਾਂਦਾ ਔਰ ਪੱਪ ਦੇ ਘਰਾਂ ਵਾਲੀ ਬੀਬੀ ਅਮਨਦੀਪ ਕੌਰ ਨੂੰ ਟਿਕਟ ਦੇ ਕੇ ਬਲਾਕ ਸੰਮਤੀ ਜਾਂਦਾ ਹੋਇਆ। ਸਾਰੇ ਹੀ ਭਰਾਵਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਆਪਾਂ ਆਉਣ ਵਾਲੀ ਚੌਦਾਂ ਤਰੀਕ ਨੂੰ ਕਿਸੇ ਨੇ ਕੁਤਾਹੀ ਨਹੀਂ ਕਰ ਦੇਣੀ। ਇਹਨਾਂ ਨੂੰ ਇਸੇ ਤਰ੍ਹਾਂ ਜੇ ਜਿਤਾ ਕੇ ਭੇਜਾਂਗੇ ਤਾਂ ਹੋਰ ਵੀ ਕੰਮਕਾਜ ਕਰਾਵਾਂਗੇ। ਸੋ ਮੈਂ ਬਹੁਤਾ ਵਿਸਤਾਰ 'ਚ ਨਾ ਜਾਂਦਾ ਹੋਇਆ ਹੁਣ
ਸਮਾਂ ਬਹੁਤ ਘੱਟ ਹੈ, ਅੱਗੇ ਵੀ ਪਿੰਡਾਂ ਦੇ ਵਿੱਚ ਜਾਣਾ ਹੈ ਆਪਾਂ। ਮੈਂ ਤਾਂ ਇਸ ਗੱਲ ਦਾ ਰਿਣੀ ਆ ਕਿ ਬਾਈ ਜੀ ਤੁਸੀਂ ਇਹ ਟਿਕਟ ਮੈਨੂੰ ਨਹੀਂ, ਇਹ ਤੁਸੀਂ ਸਾਡੇ ਨਗਰ ਨੂੰ, ਤੇ ਮੈਨੂੰ ਲੱਗਦਾ ਕਿ ਕਰਾਈ ਵਾਲੇ ਦੇ ਜਿੰਨੇ ਵੀ ਇਹ ਲੋਕ ਹੈ, ਸਾਡੇ ਚਾਚੇ, ਤਾਏ, ਚਾਚੀਆਂ, ਜਿੰਨੇ ਵੀ ਪਰਿਵਾਰ ਆ ਸਾਡਾ, ਮੈਨੂੰ ਨਹੀਂ ਲੱਗਦਾ ਵੀ ਸਾਡੇ ਨਗਰ ਦੇ ਵਿੱਚੋਂ ਬਾਈ ਗੁਰਲਾਜ ਦੀ ਡਿਊਟੀ ਲੱਗੀ ਹੈ, ਸਰਪੰਚ ਸਾਹਿਬ ਬੈਠੇ ਆ। ਅਸੀਂ ਵੀ ਨਾਲ ਜਦੋਂ ਬਾਈ ਜੀ ਨੇ ਸਾਡੀ ਕਿਤੇ ਡਿਊਟੀ ਲਾਉਣਗੇ, ਅਸੀਂ ਵੀ ਤੁਹਾਡੀ ਸੇਵਾ 'ਚ ਹਾਜ਼ਰ ਰਵਾਂਗੇ, ਉਹ ਵੀ ਤੁਹਾਨੂੰ ਡਿਟੇਲ 'ਚ ਦੱਸਣਗੇ। ਸੋ ਸਮੇਂ ਦੀ ਘਾਟ ਕਾਰਨ ਮੈਂ ਇਹਨਾਂ ਦਾ ਜ਼ਿਆਦਾ ਸਮਾਂ ਨਹੀਂ ਲੈਂਦਾ। ਹੁਣ ਮੈਂ ਬੇਨਤੀ
ਹਾਜ਼ਰ ਕੀਤੇ ਹੈ ਜੀ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਆਓ ਸਾਰੇ ਜਣੇ ਮਿਲ ਕੇ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਚੁਣਨਾ ਸਾਰਿਆਂ ਨੇ ਤੁਸੀਂ ਆ ਜੀ, ਤੁਸੀਂ ਚੁਣ ਕੇ ਭੇਜਣਾ। ਜਿਹਦੇ ਤੇ ਤੁਸੀਂ ਹੱਥ ਰੱਖ ਦੋਗੇ ਉਹਨੇ ਜਿੱਤ ਜਾਣਾ, ਜਿਹਨੂੰ ਤੁਸੀਂ ਨਕਾਰ ਦਿਓਗੇ ਉਹਨੇ ਹਾਰ ਜਾਣਾ। ਸੋ ਮੈਂ ਗੱਲ ਕਰ ਰਿਹਾ ਸੀ ਜੀ ਕਿ ਦੇਖੋ, ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਹੋਏ ਸੀ। ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਸੀ, ਐਮਐਲਏ ਆਪਣਾ ਕਾਂਗਰਸ ਪਾਰਟੀ ਦਾ ਬਣ ਗਿਆ ਸੀ, ਜਿਸ ਕਰਕੇ ਉਹ ਗੈਪ ਬੜਾ ਵੱਡਾ ਬਣ ਗਿਆ ਸੀ। ਔਰ ਐਮਐਲਏ ਸਾਹਿਬ ਨੇ ਇੱਕ ਪਰਸੈਂਟ ਵੀ ਕੋਈ ਇੰਟਰਸਟ ਨਹੀਂ ਲਿਆ ਇਸ ਹਲਕੇ ਨਾਲ। ਜਵਾਬ ਦੇਣਾ ਬੜਾ ਸੌਖਾ ਸੀ ਕਿ ਸਾਡੀ ਕਿਹੜਾ ਹੁਣ ਸਰਕਾਰ ਆ। ਤੇ ਢਾਈ ਸਾਲ ਵੀਰੋ ਇੱਕ ਇੱਟ ਨਹੀਂ ਲੱਗੀ ਆਪਣੇ ਹਲਕੇ ਦੇ ਵਿੱਚ, ਇੱਕ ਇੱਟ ਵੀ ਕਿਤੇ ਲੱਗੀ ਹੋਵੇ। ਹੋ ਗਿਆ ਸੀ ਜਿਵੇਂ ਆਪਾਂ ਪੰਜਾਬ 'ਚ ਹੁੰਦੇ ਹੀ ਨਹੀਂ। ਚਲੋ ਪ੍ਰਮਾਤਮਾ ਬੰਨੀਓ ਐਸਾ ਇੱਕ ਸਬੱਬ ਬਣਿਆ, ਦੋ ਹਜ਼ਾਰ ਚੌਵੀ 'ਚ ਬਾਈ ਇਲੈਕਸ਼ਨ ਆ ਗਈ ਤੇ ਕੋਈ ਐਸਾ ਇੱਕ ਕੁਦਰਤ ਦਾ ਗੇੜ ਬਣਿਆ, ਮੈਂ ਵੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਗਿਆ। ਕੋਈ ਐਸੀ ਆਪਸ ਵਿੱਚ ਪਰਮਾਤਮਾ ਦੀ ਕੋਈ ਗੇੜ ਚੱਲਿਆ, ਉਹ ਸਬੱਬ ਨਾਲ ਮੈਂ ਇੱਧਰ ਆ ਗਿਆ ਤੇ ਤੁਸੀਂ ਮੇਰੇ ਤੇ ਬੜੀ ਬੜੀ ਕਿਰਪਾ ਕੀਤੀ, ਬੜਾ ਮੇਰੇ ਸਿਰ ਤੇ ਤੁਸੀਂ ਹੱਥ ਰੱਖਿਆ, ਬੜਾ ਮੈਨੂੰ ਮਾਣ ਬਖਸ਼ਿਆ ਤੇ ਆਪਾਂ ਬੜੀ ਭਾਰੀ ਗਿਣਤੀ ਦੇ ਵਿੱਚ ਮੈਨੂੰ ਤੁਸੀਂ ਸਾਰਿਆਂ ਨੇ ਰਲ ਕੇ ਐਮਐਲਏ ਬਣਾਇਆ, ਵਿਧਾਨ ਸਭਾ ਦੇ ਵਿੱਚ ਭੇਜਿਆ। ਤੁਹਾਡੀ ਬਦੌਲਤ ਮੈਂ ਐਮਐਲਏ ਬਣਿਆ। ਵੀਰੋ, ਇਹ ਬੜੀ ਆਮ ਜੀ ਗੱਲ ਆ ਬੜੀ ਕਿ ਯਾਰ ਸਾਡਾ ਐਮਐਲਏ ਆ, ਕੋਈ ਵੀ ਜਾ ਕੇ ਮੈਨੂੰ ਫੜ ਲੈਂਦੇ ਆ, ਮੇਰੀ ਬਾਂਹ ਫੜ ਕੇ ਬਹਾ ਲੈਂਦੇ ਆ, ਜਦੋਂ ਮਰਜ਼ੀ ਜਾ ਕੇ ਮੈਨੂੰ ਮਿਲ ਲੈਂਦੇ ਆ, ਮੇਰੇ ਨਾਲ ਧੱਕਾ ਵੀ ਕਰ ਲੈਂਦੇ ਆ ਵੀ ਨਹੀਂ ਯਾਰ ਸਾਡੀ ਗੱਲ ਸੁਣ। ਯਕੀਨ ਜਾਣਿਓ ਉਸ ਟਾਈਮ ਤੇ ਇੰਨਾ ਕੁ ਚੰਗਾ ਲੱਗਦਾ, ਕਿਉਂਕਿ ਮੈਨੂੰ ਉਹਨਾਂ ਸੱਜਣਾ ਦੇ ਵਿੱਚ ਆਪਦਾਪਨ ਦਿਖਦਾ। ਮੈਨੂੰ ਐਂ ਲੱਗਦਾ ਯਾਰ ਇਹ ਆਪਦਾ ਸਮਝਦੇ ਆ ਤਾਂ ਤਾਂ ਹੀ ਐਂ ਕਰਦੇ ਆ ਨਾ, ਇਸੇ ਕਰਕੇ ਆਪਦਾ ਹੱਕ ਸਮਝ ਕੇ ਮੇਰੀ ਬਾਂਹ ਫੜਦੇ ਆ, ਕੋਈ ਹੋਰ ਬੰਦਾ ਬਾਹਰ ਲਾ ਕੇ ਨਹੀਂ ਮੇਰੀ ਬਾਂਹ ਫੜਦਾ। ਬੜਾ ਮਾਣ ਮਹਿਸੂਸ ਹੁੰਦਾ ਆਪਦੇ ਆਪ ਨੂੰ, ਚੰਗਾ ਲੱਗਦਾ ਕਿ ਇਹ ਲੋਕ ਮੈਨੂੰ ਪਿਆਰ ਕਰਦੇ, ਆਪਦਾ ਇੱਕ ਪਰਿਵਾਰਕ ਮੈਂਬਰ ਸਮਝਦੇ ਆ।
ਤੁਸੀਂ ਮੈਨੂੰ ਤਿੰਨ ਕਰੋੜ ਬੰਦੇ ਦੇ ਵਿੱਚੋਂ ਚੁਣ ਕੇ ਇੱਕ ਸੌ ਸਤਾਰਾਂ ਬੰਦਿਆਂ ਦੇ ਵਿੱਚ ਜਾ ਕੇ ਉਸ ਵਿਧਾਨ ਸਭਾ 'ਚ ਠੱਲਤਾ। ਕਦੇ ਤੁਸੀਂ ਵੀ ਨਹੀਂ ਇਹ ਗੱਲ ਸੋਚੀ ਹੋਣੀ। ਇੱਕ ਲੱਖ ਪਝੱਤਰ ਹਜ਼ਾਰ ਵੋਟ ਆ ਆਪਣੀ ਗਿੱਦੜਬਾਹੇ ਦੀ, ਜਿਹਦੇ ਚੋਂ ਤੁਸੀਂ ਮੈਨੂੰ ਚੁਣਿਆ। ਐਡਾ ਵੱਡਾ ਅਹਿਸਾਨ ਕੀਤਾ ਤੁਸੀਂ ਮੇਰੇ ਤੇ, ਐਡਾ ਵੱਡਾ ਮਾਣ ਬਖਸ਼ਿਆ, ਜੋ ਮੈਨੂੰ ਅੱਜ ਰੁਤਬਾ ਮਿਲਿਆ, ਜੋ ਅੱਜ ਮੈਂ ਜਿਹੜੇ ਅਫਸਰ ਦੇ ਮਰਜ਼ੀ ਦਫ਼ਤਰ ਦੇ ਵਿੱਚ ਗੇਟ ਖੋਲ ਕੇ ਵੜ ਜਾ, ਮੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਤੁਹਾਡਾ ਦਿੱਤਾ ਹੋਇਆ ਮਾਣ ਆਏ, ਤੁਸੀਂ ਮੈਨੂੰ ਇਹ ਰੁਤਬਾ ਦਿੱਤਾ। ਮਾਨ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਸੀਐਮ, ਉਹਨਾਂ ਦੀ ਮੈਂ ਐ ਬਾਂਹ ਫੜ ਲੈਣਾ ਵੀ ਮਾਨ ਸਾਹਿਬ ਮੈਨੂੰ ਨਹੀਂ ਪਤਾ ਜੀ, ਜਵਾਕਾਂ ਵਾਂਗੂ ਮੇਰਾ ਤਾਂ ਕੰਮ ਕਰ ਦਿਓ। ਤੇ ਮਾਨ ਸਾਹਿਬ ਨੇ ਅੱਜ ਤੱਕ ਮੈਨੂੰ ਕਦੇ ਜਵਾਬ ਨਹੀਂ ਦਿੱਤਾ। ਜਿਹੜਾ ਜਿੰਨੇ ਮਰਜ਼ੀ ਪੈਸੇ ਫੜ ਲਿਆਵਾਂ, ਜਿਹੜਾ ਮਰਜ਼ੀ ਕੰਮ ਕਹਿ ਦਾਂ, ਕਹਿੰਦੇ ਯਾਰ ਡਿੰਪੀ ਦਾ ਤਾਂ ਕਰ ਦਿਓ। ਪਰ ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਇਹ ਜਿਹੜੇ ਮਾਣ ਸਨਮਾਨ ਇੱਜ਼ਤ ਮੈਨੂੰ ਮਿਲ ਰਹੀ ਹੈ ਨਾ, ਮੇਰੇ ਵਿੱਚ ਦੀ ਉਹਨਾਂ ਨੂੰ ਸਾਰੇ ਤੁਸੀਂ ਦਿਖਦੇ ਹੋ ਜੋ ਬੈਠੇ ਹੋ, ਤਾਂ ਮਿਲ ਰਹੀ ਹੈ, ਕਿਉਂਕਿ ਮੈਨੂੰ ਤੁਸੀਂ ਸਾਰੇ ਪਿਆਰ ਕਰਦੇ ਹੋ। ਤੁਹਾਡੇ ਕਰਕੇ ਹੀ ਆ ਮੈਂ ਸਾਰਾ ਕੁਝ ਜੋ ਹਾਂ, ਜੋ ਅੱਜ ਮੈਂ ਕੰਮ ਕਰਾ ਸਕਿਆ, ਜੋ ਤੁਹਾਡੀ ਸੇਵਾ ਦੇ ਵਿੱਚ ਮੈਂ ਲੱਗਿਆ ਹੋਇਆ, ਇਹਦਾ ਸਾਰਾ ਸਿਹਰਾ ਤੁਹਾਡੇ ਸਿਰ ਜਾਂਦਾ ਜੀ। ਮੇਰੇ ਵਰਗੇ ਤਾਂ ਚਾਲੀ ਫਿਰਦੇ ਆ ਜੀ, ਕੌਣ ਕਿਸੇ ਨੂੰ ਪੁੱਛਦਾ। ਜੰਡ ਸਾਹਿਬ ਤੋਂ ਅਰਸ਼ਦੀਪ ਦੇ ਘਰ ਤੱਕ ਗਲੀ ਬਣ ਗਈ ਜੀ। ਖੇਡ ਮੈਦਾਨ ਦੇ ਵਿੱਚ ਕੀ ਕੀ ਚੱਲ ਰਿਹਾ ਜੀ ਤੁਹਾਡੇ? ਚਾਰ ਦੀਵਾਰੀ ਹੋ ਗਈ ਜੀ। ਤੇ ਉਹ ਉਹ ਗਰਾਊਂਡ ਤੁਹਾਡਾ ਕਿਹੜਾ ਪਾਸ ਹੋਇਆ ਜੀ, ਜਿਹੜਾ ਆਪਾਂ ਸਟਾਰਟ ਹੋਇਆ ਕੁਝ ਬਣਨਾ? ਸਟਾਰਟ ਹੋਣਾ ਜੀ। ਜੱਜ ਸਿੰਘ ਆਪਣਾ ਠੀਕ ਆ ਜੀ। ਗਲੀ ਤੁਹਾਡੀ ਮੈਂ ਗਰੰਟੀ ਕਰਕੇ ਜਾਨਾ, ਜਿਹੜੀਆਂ ਜਿਹੜੀਆਂ ਨੋਟ ਕਰਾ ਦੋਗੇ ਕੋਈ ਰਹਿ ਨਹੀਂ ਦੇਣੀ, ਸਾਰੀਆਂ ਬਣਾ ਦੂੰਗਾ। ਖਾਲ ਤੋਂ ਮੈਨੂੰ ਆਇਆ ਵੀ ਕਿਤੇ ਤੁਸੀਂ ਠੱਗੀ ਨਾ ਮਾਰ ਦਿਓ, ਮੈਨੂੰ ਆਇਆ ਵੀ ਕਿਤੇ ਉਹ ਨਹੀਂ ਕਰਦੇ, ਉਹ ਨਹੀਂ ਕਰਦੇ, ਉਹਨਾਂ ਦੀ ਹੰਡਰਡ ਪਰਸੈਂਟ ਮੈਂ ਗਰੰਟੀ ਕਰਦਾ, ਤੁਹਾਨੂੰ ਵਾਦੀਆਂ ਜਾਣ ਦੀ ਵੀ ਲੋੜ ਨਹੀਂ।
ਲੈ ਛੱਡੋ ਜਗਾਰਾ ਵੀ।
ਤੇ ਜਿਹੜੇ ਜਿਹੜਿਆਂ ਨੇ ਹੱਥ ਖੜੇ ਨਹੀਂ ਨਾ ਨਹੀਂ ਪੈਣ ਲੱਗਿਆ, ਸਰਕਾਰ ਇਵੇਂ ਜਿਵੇਂ ਚਲੀ ਜਾਊਗੀ, ਪਰ ਤੁਹਾਡੇ ਇਸ ਭਰਾ ਨੂੰ ਫਰਕ ਪੈ ਜਾਊਗਾ, ਮੇਰੀ ਉੱਥੇ ਪਕੜ ਘਟ ਜਾਣੀ। ਆਖਣਗੇ ਯਾਰ ਡਿੰਪੀ ਦੀ ਉਹ ਪਹਿਲਾਂ ਵਾਲੀ ਪਕੜ ਨਹੀਂ ਰਹੀ। ਤੇ ਜੇ ਮੇਰੀ ਪਕੜ ਘਟੂਗੀ ਤਾਂ ਆਪਣੇ ਨੁਕਸਾਨ ਹੋਊ, ਓਨੀ ਡਿਵੈਲਪਮੈਂਟ ਦੇ ਵਿੱਚ ਬ੍ਰੇਕਾਂ ਲੱਗ ਜਾਣ।